ਨਹੀਂ ਚੱਲਿਆ ਕੰਮ।
ਚੱਲਦੀ ਵੇ। ਦੋਸਤੋ, ਤੁਸੀਂ ਦੇਖ ਸਕਦੇ ਆ, ਇੱਕ ਵਾਰ ਫੇਰ ਦੁਬਾਰਾ ਮੈਂ ਤੁਹਾਨੂੰ ਰੋਡ ਸ਼ੋਅ ਦਿਖਾ ਰਿਹਾ ਆ ਆਮ ਆਦਮੀ ਪਾਰਟੀ ਵਿਧਾਨ ਸਭਾ ਹਲਕਾ ਚੱਬੇਵਾਲ ਦਾ।
ਸਾਡੇ ਲੋਕਾਂ ਦਾ ਭਵਿੱਖ ਚੇਂਜ ਹੋ ਸਕੇ।
ਸਾਡੇ ਬਹੁਤ ਹੀ ਵਲੰਟੀਅਰ ਜਿਨ੍ਹਾਂ ਦੇ ਵਿੱਚ ਜੋਸ਼।
ਖਾਲਸਾ ਜੀ ਨੂੰ ਬੇਨਤੀ ਕਰਦਾ, ਖਾਲਸਾ ਜੀ ਜਰਾ ਕੁ ਬੜਕ ਜਾਈ ਵਾਲੇ ਨਾਰੇ। ਉਹ ਹੁਣ ਤਾਂ ਖੇਤ ਆ ਕੇ ਕੀ ਬੜਕ ਮਾਰਨੀ ਆ।
ਖਿੱਚ ਦਿਓ, ਖਿੱਚ ਦਿਓ। ਦੋਸਤੋ, ਦੇਖੋ ਡਰੋਨ ਚੱਲ ਰਿਹਾ ਨਾਲ ਨਾਲ ਕਵਰ ਕਰਨ ਨੂੰ। ਬਹੁਤ ਵਧੀਆ ਭਾਜੀ। ਐਡੀ ਵੱਡੀ ਰੈਲੀ ਕਵਰ ਕਰਨੀ ਔਖੀ ਸੀਗੀ, ਰੋਡ ਸ਼ੋਅ ਜਿਹੜਾ ਕਵਰ ਕਰਨਾ ਬਹੁਤ ਮੁਸ਼ਕਲ ਸੀ। ਇਸ ਕਰਕੇ ਫਿਰ ਸਾਨੂੰ ਡਰੋਨ ਕਰਨਾ ਪਿਆ, ਜਿਹੜਾ ਹਵਾ ਦੇ ਵਿੱਚ ਸਾਰੀ ਸਾਰੇ ਰੋਡ ਸ਼ੋਅ ਨੂੰ ਕਵਰ ਕਰਦਾ ਪਿਆ ਆ। ਕਿਉਂਕਿ ਦੋਸਤੋ, ਅਕਾਲੀਆਂ ਦੇ ਰਾਜ ਨੂੰ ਸਾਢੇ ਨੌ ਸਾਲ ਹੋ ਗਏ ਲਗਾਤਾਰ। ਵਿਕਾਸ ਇਹਨਾਂ ਨੇ ਕਾਗਜ਼ਾਂ 'ਚ ਕੀਤਾ। ਦੇਖੋ ਸਾਡੇ ਕਿਸਾਨ ਵੀਰਾਂ ਦਾ ਜੋਸ਼, ਕਿਸਾਨ ਮੈਨੀਫੈਸਟੋ ਨੂੰ ਲੈ ਕੇ ਇਹ ਰੋਡ ਸ਼ੋਅ ਕੀਤਾ ਜਾ ਰਿਹਾ ਆ। ਬਹੁਤ ਹੀ ਜੋਸ਼ ਕਿਸਾਨ ਭਰਾਵਾਂ ਦੇ ਵਿੱਚ, ਕਿਉਂਕਿ ਸਾਰੇ ਅੱਕੇ ਪਏ ਆ ਇਹਨਾਂ ਜ਼ਾਲਮ ਸਰਕਾਰਾਂ ਕੋਲੋਂ। ਦੋਸਤੋ, ਤੁਸੀਂ ਦੇਖ ਸਕਦੇ ਆ। ਚਲੋ ਚਲੋ।
ਕਰਨੀ ਏ ਤਾਰੀਫ ਕਰੋ ਬਈ ਭਗਤ ਸਿੰਘ ਸਰਦਾਰ ਦੀ।
ਭਾਜੀ, ਮੋੜੇ ਜਾ ਕੇ ਰੋਕ ਦਿਓ। ਉਹ ਮੋੜ ਹੈ ਨੀ, ਮੋੜ ਤੋਂ ਉਹਦੇ ਇੱਥੇ ਰੋਕ ਦਿਓ ਭਾਜੀ, ਉਹਦੇ ਸ਼ਾਮੇ ਰੋਕ ਦਿਓ ਇਸ ਸਾਈਡ।
ਮੈਂ ਤਾਂ ਕੋਠੇ ਤੋਂ ਕਿਤੇ ਕਰੋ।
ਕੋਠੇ ਤੋਂ ਹੋ ਜਾਓਗੇ? ਹੈਗਾ ਕੋਈ ਨੇੜੇ? ਦੋਸਤੋ, ਅਸੀਂ ਥੋੜਾ ਅੱਗੇ ਆ ਗਏ ਆ, ਤੁਹਾਨੂੰ ਅਸੀਂ ਹੁਣੇ ਦਿਖਾਲਦੇ ਆ।
ਉਹਦੇ ਉੱਤੇ ਚੜ੍ਹ ਕੇ ਸਾਹਮਣੇ ਹੋਵੇ।
ਹਾਂ ਹਾਂ, ਇੱਥੋਂ ਬਣ ਜਾਣੀ ਆ। ਨਾ ਨਾ। ਹਾਂਜੀ ਦੋਸਤੋ, ਹੁਣ ਤੁਹਾਨੂੰ ਸਾਰਾ ਰੋਡ ਸ਼ੋਅ ਦਿਖਾਣੇ ਆ, ਕਿੰਨਾ ਜ਼ਿਆਦਾ ਉਤਸ਼ਾਹ ਆ ਵਿਧਾਨ ਸਭਾ ਹਲਕਾ ਚੱਬੇਵਾਲ ਦੇ ਵਿੱਚ। ਸਾਰਾ ਚੱਬੇਵਾਲ ਠੰਡਲ ਸਾਹਿਬ ਦਾ ਬੇੜਾ ਬਿਠਾਲਣ ਨੂੰ ਤਿਆਰ ਬੈਠਾ ਆ। ਦੋਸਤੋ, ਤੁਸੀਂ ਦੇਖ ਸਕਦੇ ਆ ਉਤਸ਼ਾਹ ਵਲੰਟੀਅਰਾਂ ਦੇ ਵਿੱਚ, ਜੋਸ਼ ਜੋਸ਼। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬਹੁਤ ਬਿਜ਼ੀ ਟਾਈਮ ਚੱਲ ਰਿਹਾ ਹੈ, ਬਹੁਤ ਜ਼ਿਆਦਾ ਇਸ ਵੇਲੇ ਕਿਸਾਨ ਬਿਜ਼ੀ ਆ, ਫਿਰ ਵੀ ਇੰਨਾ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਆ ਕਿ ਅੱਖਾਂ ਖੁੱਲੀਆਂ ਰਹਿ ਗਈਆਂ ਸਾਡੀਆਂ। ਬਹੁਤ ਜ਼ਿਆਦਾ ਜੋਸ਼ ਆ ਸਾਰਿਆਂ ਦੇ ਵਿੱਚ। ਇੰਨੇ ਬਿਜ਼ੀ ਟਾਈਮ ਦੇ ਵਿੱਚੋਂ ਵੀ ਟਾਈਮ ਕੱਢ ਕੇ ਆ ਗਏ ਆ, ਕਿਉਂਕਿ ਸਰਕਾਰਾਂ ਨੂੰ ਬਦਲਣਾ ਬਹੁਤ ਜ਼ਰੂਰੀ ਆ, ਤਾਂ ਹੀ ਅਸੀਂ ਤਰੱਕੀ ਕਰ ਸਕਦੇ ਹਾਂ, ਤਾਂ ਹੀ ਬੱਚਿਆਂ ਦਾ ਭਵਿੱਖ ਵਧੀਆ ਬਣ ਸਕਦਾ ਆ। ਨਹੀਂ ਤਾਂ ਤੁਹਾਨੂੰ ਪਤਾ ਹੀ ਆ, ਇਹਨਾਂ ਨੇ ਤਾਂ ਪੀੜ੍ਹੀਆਂ ਖਤਮ ਕਰਨ ਦੀਆਂ ਕਸਮਾਂ ਖਾ ਲਈਆਂ ਲੱਗਦੀਆਂ। ਚਿੱਟਾ ਇਹਨਾਂ ਨੇ ਘਰ ਘਰ ਪਹੁੰਚਾਤਾ, ਬੁਰਾ ਹਾਲ ਕਰ ਦਿੱਤਾ ਪੰਜਾਬ ਦਾ ਇਹਨਾਂ ਨੇ। ਦੋਸਤੋ, ਸਿਆਣਿਆਂ ਨੇ ਕਿਹਾ ਕਿ ਅੱਤ ਤੇ ਅੰਤ ਦੇ ਵਿੱਚ ਇੱਕ ਟਿੱਪੀ ਦਾ ਫਰਕ ਹੁੰਦਾ ਆ। ਇਹ ਅਕਾਲੀਆਂ ਨੇ ਜਿਹੜੀ ਆ ਅੱਤ ਕਰ ਦਿੱਤੀ ਆ, ਹੁਣ ਇਹਨਾਂ ਦਾ ਅੰਤ ਜਿਹੜਾ ਆ ਬਹੁਤ ਜਲਦੀ ਹੋਣ ਜਾ ਰਿਹਾ ਆ, ਕਿਉਂਕਿ ਦੋਸਤੋ ਜਦੋਂ ਸਰਕਾਰਾਂ ਆਮ ਜਨਤਾ ਬਾਰੇ ਸੋਚਣੋਂ ਹਟ ਜਾਂਦੀਆਂ ਆ, ਜਦੋਂ ਆਮ ਹੋ ਰਿਹਾ ਵਿੱਚ ਬਹੁਤ ਗੱਡੀਆਂ ਲੰਘ ਚੁੱਕੀਆਂ ਆ ਡਿਸਕਨੈਕਟ ਹੋਏ ਦੇ ਵਿੱਚ ਵਿੱਚ, ਪਰ ਫਿਰ ਵੀ ਇਹ ਕੋਈ ਵਿਕਾਊ ਲੋਕ ਨਹੀਂ ਹੈਗੇ ਜਿਹੜੇ ਰੈਲੀਆਂ 'ਚ ਆਏ ਆ। ਇਹ ਟਾਈਮ ਕੱਢ ਕੱਢ ਕੇ ਸਰਕਾਰਾਂ ਬਦਲਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ। ਦੋਸਤੋ, ਪਹਿਲਾਂ ਥੋੜ੍ਹਾ ਡਿਸਕਨੈਕਟ ਹੋ ਗਿਆ ਸੀ, ਡਿਸਕਨੈਕਟ ਹੋਣ ਦੇ ਵਿੱਚ ਵਿੱਚ ਕਾਫੀ ਗੱਡੀਆਂ ਲੰਘ ਗਈਆਂ ਅਤੇ ਹੁਣ ਵੀ ਬਹੁਤ ਜ਼ਿਆਦਾ ਗੱਡੀਆਂ ਹਜੇ ਆ ਰਹੀਆਂ ਆ। ਦੋਸਤੋ, ਇਨਕਲਾਬ ਇਹਨੂੰ ਕਹਿੰਦੇ ਆ ਜਿਹੜਾ ਇੱਕ ਵਾਰ ਕਹੇ ਤੇ ਲੋਕ ਆ ਜਾਂਦੇ ਆ, ਉਹਨੂੰ ਇਨਕਲਾਬ ਨਹੀਂ ਕਹਿੰਦੇ ਕਿ ਜਾਣ ਲੱਗਿਆਂ ਨੂੰ ਦਾਰੂ ਅਤੇ ਆਉਣ ਲੱਗਿਆਂ ਨੂੰ ਡੋਡੇ। ਇਹ ਅਕਾਲੀਆਂ ਨੂੰ ਹੁਣ ਪਤਾ ਲੱਗ ਜਾਣਾ ਆ ਕਿ ਕਿਸ ਭਾਅ ਵਿਕਦੀ ਆ। ਦੋਸਤੋ, ਸਾਡੀਆਂ ਹਜ਼ਾਰਾਂ ਵਲੰਟੀਅਰਾਂ ਦੀਆਂ ਰੈਲੀਆਂ ਦੇ ਵਿੱਚ ਸਿਰਫ ਇਹ ਵੀਹ ਵੀਹ ਪੱਚੀ ਪੱਚੀ ਪੁਲਿਸ ਮੁਲਾਜ਼ਮ ਭੇਜਦੇ ਆ, ਉਹ ਸਿਕਿਉਰਿਟੀ ਇਹਨਾਂ ਨੂੰ ਬਿਲਕੁਲ ਘੱਟ ਲੱਗਦੀ ਆ। ਅਤੇ ਜਦੋਂ ਇਹਨਾਂ ਦਾ ਕਿਤੇ ਸੰਗਤ ਦਰਸ਼ਨ ਹੁੰਦਾ ਆ, ਧੱਕੇ ਨਾਲ ਖਿੱਚ ਖਿੱਚ ਕੇ ਇਹ ਲੋਕ ਲਿਆਂਦੇ ਆ, ਮਸੀਂ ਚਾਲੀ ਪੰਜਾਹ ਇਹਨਾਂ ਤੋਂ ਬੰਦੇ ਇਕੱਠੇ ਹੁੰਦੇ ਆ। ਉੱਥੇ ਪੁਲਿਸ ਵਾਲੇ ਕਿੰਨੇ ਹੁੰਦੇ ਆ? ਸੱਤ ਸੌ ਅੱਠ ਸੌ। ਮੌਜੂਦਾ ਥਾਣਾ ਸਾਰਾ ਹੀ ਉੱਥੇ ਵਾੜ ਦਿੰਦੇ ਆ ਲਿਆ ਕੇ ਇਹ। ਪਰ ਆਮ ਜਿਹੜੀ ਆ ਕ੍ਰਾਂਤੀ ਆ, ਇਨਕਲਾਬ ਆ ਜਿਹੜਾ ਆਮ ਆਦਮੀ ਪਾਰਟੀ ਦਾ, ਉਹ ਇਸ ਵਾਰ ਆ ਕੇ ਰਹਿਣਾ ਆ, ਉਹਨੂੰ ਕੋਈ ਮਾਈ ਦਾ ਲਾਲ ਨਹੀਂ ਰੋਕ ਸਕਦਾ, ਕਿਉਂਕਿ ਲੋਕ ਹੱਥਾਂ ਨੂੰ ਥੁੱਕ ਲਾ ਕੇ ਬੈਠੇ ਆ। ਅਕਾਲੀਆਂ ਨੇ ਇੰਨਾ ਜ਼ੁਲਮ ਕੀਤਾ ਲੋਕਾਂ ਦੇ ਉੱਤੇ, ਕੋਈ ਪਾਸਾ ਨਹੀਂ ਇਹਨਾਂ ਨੇ ਛੱਡਿਆ। ਯੂਥ ਸਾਰਾ ਨਸ਼ੇ ਨੂੰ ਲਾਤਾ, ਬੇਰੁਜ਼ਗਾਰ ਬਣਾਤਾ। ਯੂਥ ਸਾਰਾ ਨਸ਼ੇ ਨੂੰ ਲਾਤਾ, ਬੇਰੁਜ਼ਗਾਰ ਬਣਾਤਾ। ਆਪਣੇ ਚਹੇਤਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਇਹਨਾਂ ਨੇ ਨੌਕਰੀਆਂ ਦੇ ਦਿੱਤੀਆਂ। ਆਪਣਾ ਸਾਰਾ ਅਕਾਲੀਆਂ ਨੇ ਟੱਬਰ, ਗੱਪੀਆਂ ਦਾ ਟੱਬਰ, ਸਮੈਕੀਆਂ ਦਾ ਟੱਬਰ ਸਾਰਾ ਇਹਨਾਂ ਨੇ ਮੰਤਰੀ ਬਣਾਤੇ। ਪੜ੍ਹੇ ਲਿਖੇ ਜਿੰਨੇ ਵੀ ਮੁੰਡੇ ਕੁੜੀਆਂ ਸੀਗੇ ਸਾਰੇ ਬੇਰੁਜ਼ਗਾਰ ਘੁੰਮਦੇ ਆ, ਨਸ਼ਿਆਂ ਨੂੰ ਲੱਗ ਗਏ ਇਸ ਦੁੱਖ ਦੇ ਮਾਰੇ। ਸੋ ਉਹ ਸਾਰਾ ਬਦਲਾ, ਉਹ ਸਾਰੀ ਅੱਗ ਜਿਹੜੀ ਆ ਵਲੰਟੀਅਰਾਂ ਦੇ ਦਿਲਾਂ ਦੇ ਵਿੱਚ ਵਾ। ਇਹਨਾਂ ਨੂੰ ਅਸੀਂ ਪੈਸੇ ਨਾਲ ਜਾਂ ਇਹਨਾਂ ਨੂੰ ਅਸੀਂ ਗੁੰਡਾਗਰਦੀ ਨਾਲ ਨਹੀਂ ਜਿੱਤ ਸਕਦੇ। ਅਸੀਂ ਤਾਂ ਸਿਰਫ ਝਾੜੂ ਦਾ ਬਟਨ ਦਬਾ ਕੇ ਇਹਨਾਂ ਦੇ ਤੱਪੜ ਰੋਲਾਂਗੇ ਚੰਗੀ ਤਰ੍ਹਾਂ।
ਆਹ ਲਓ ਜੀ, ਇੱਕ ਗੱਡੀ ਲੰਘੀ ਆ। ਇੰਨੀ ਐਡੇ ਵੱਡੇ ਰੋਡ ਸ਼ੋਅ ਦੇ ਵਿੱਚ ਸਿਰਫ ਇਹਨਾਂ ਨੇ ਇੱਕ ਗੱਡੀ ਭੇਜੀ ਆ, ਉਹਦੇ ਵਿੱਚ ਵੀ ਤਿੰਨ ਕੁ ਮੁਲਾਜ਼ਮ ਬੈਠੇ ਆ। ਸੋ ਇੰਨੀ ਕੁ ਪਰਵਾਹ ਆ ਇਹਨਾਂ ਮੌਜੂਦਾ ਸਰਕਾਰਾਂ ਨੂੰ ਲੋਕਾਂ ਦੀ। ਇਹਨਾਂ ਦੇ ਸੰਗਤ ਦਰਸ਼ਨ ਦੇ ਵਿੱਚ ਸੱਤ ਸੱਤ ਸੌ, ਅੱਠ ਅੱਠ ਸੌ ਵਿੱਚੇ ਸਾਰੇ ਅਫਸਰ ਹੁੰਦੇ ਆ, ਐਸ ਡੀ ਓ ਕਿਆ, ਬੀ ਡੀ ਓ ਕਿਆ, ਜੋ ਜਿੰਨੇ ਵੀ ਅਫਸਰ ਵਾ ਸਾਰੇ ਬੁਲਾ ਲੈਂਦੇ ਆ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਕਿ ਉੱਥੇ ਰਸ਼ ਹੋਣਾ ਨਹੀਂ ਲੋਕਾਂ ਦੇ ਵਿੱਚ, ਅਸੀਂ ਅਫਸਰਾਂ ਨਾਲ ਇਹ ਰਸ਼ ਕਰ ਦੇਵਾਂਗੇ, ਉੱਥੇ ਥੋੜ੍ਹਾ ਜਿਹਾ ਇਕੱਠ ਜਿਹਾ ਲੱਗੂਗਾ ਅਤੇ ਰੂਹ ਖੁਸ਼ ਹੋਊਗੀ ਲੋਕਾਂ ਦੀ ਦੇਖ ਕੇ। ਸੋ ਦੋਸਤੋ, ਚਾਰ ਪੰਜ ਸੌ ਗੱਡੀ ਲੰਘ ਚੁੱਕੀ ਆ, ਹਜੇ ਵੀ ਤੁਸੀਂ ਦੇਖ ਸਕਦੇ ਆ ਕਿ ਕਿੰਨਾ ਜ਼ਿਆਦਾ ਗੱਡ ਪਿੱਛੇ ਆਂਦਾ ਆਂਦਾ ਪਿਆ ਆ। ਇਹ ਉਹ ਲੋਕ ਆ ਦੋਸਤੋ ਜਿਨ੍ਹਾਂ ਨੇ ਸਰਕਾਰਾਂ ਬਦਲਣੀਆਂ ਆ। ਇੰਨੇ ਬਿਜ਼ੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਲੋਕ ਹੌਸਲਾ ਵਧਾ ਰਹੇ ਆ ਆਮ ਆਦਮੀ ਪਾਰਟੀ ਦਾ। ਅਤੇ ਦੋਸਤੋ, ਇੱਕ ਮੈਂ ਬੇਨਤੀ ਤੁਹਾਨੂੰ ਸਾਰਿਆਂ ਨੂੰ ਇਹ ਕਰਦਾ ਕਿ ਜਿੱਦਾਂ ਹੁਣ ਤੁਸੀਂ ਲਾਈਵ ਦੇਖ ਰਹੇ ਹੋ, ਮੈਨੂੰ ਸੁਣ ਰਹੇ ਹੋ, ਤੁਸੀਂ ਤੁਸੀਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੀ ਆਪਣੀ I D 'ਤੇ, ਤਾਂ ਜੋ ਇਸ ਐਡੇ ਵੱਡੇ ਵਿਸ਼ਾਲ ਰੋਡ ਸ਼ੋਅ ਨੂੰ ਹੋਰ ਵੀ ਸਾਰੇ ਦੇਖ ਸਕਣ, ਸਾਰੇ ਪੰਜਾਬੀ ਦੇਖ ਸਕਣ। ਕਿਉਂਕਿ ਜਿਹੜਾ ਮੀਡੀਆ ਆ ਉਹ ਤਾਂ ਸਾਰਾ ਵਿਕਾਊ ਆ। ਮੀਡੀਆ ਨੇ ਨਹੀਂ ਸਾਡੀ ਸੱਚਾਈ ਨੂੰ ਦਿਖਾਲਣਾ, ਮੀਡੀਆ ਤਾਂ ਬਸ ਸਾਡੇ ਖਿਲਾਫ ਝੂਠੀਆਂ ਅਫਵਾਹਾਂ, ਝੂਠੀਆਂ ਖਬਰਾਂ ਹੀ ਚਲਾ ਸਕਦਾ ਆ, ਹੋਰ ਮੀਡੀਆ ਕੁਛ ਨਹੀਂ ਕਰ ਸਕਦਾ। ਇੱਕੋ ਇੱਕ ਚੈਨਲ ਸੀਗਾ ਜੀ ਪੰਜਾਬ ਹਰਿਆਣਾ ਹਿਮਾਚਲ ਜਿਹੜਾ ਸੀਗਾ, ਉਹ ਵੀ ਰੀਸੈਂਟਲੀ ਵਿਕ ਚੁੱਕਾ, ਤੁਹਾਨੂੰ ਪਤਾ ਹੀ ਆ। ਰਾਜ ਸਭਾ ਦੇ ਵਿੱਚ ਵੱਡਾ ਅਹੁਦਾ ਦੇ ਕੇ ਉਹਨਾਂ ਦੇ ਮਾਲਕ ਦਾ ਮੂੰਹ ਬੰਦ ਕਰਤਾ ਅਤੇ ਹੁਣ ਉਹ ਵੀ ਆਮ ਆਦਮੀ ਪਾਰਟੀ ਦੀ ਕੋਈ ਸੱਚੀ ਖਬਰ ਨਹੀਂ ਚਲਾਉਂਦਾ ਪਿਆ। ਖਹਿਰਾ ਸਾਹਿਬ ਨੂੰ ਡਿਬੇਟ 'ਤੇ ਬੁਲਾ ਕੇ ਉਹਨਾਂ ਨੇ ਉਹਨਾਂ ਦੀ ਬੇਇੱਜ਼ਤੀ ਕੀਤੀ, ਉਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ। ਉਹ ਕਹਿੰਦੇ ਜੀ ਕੋਈ ਨਰਮ ਜਿਹਾ ਬੰਦਾ ਭੇਜੋ। ਸੋ ਦੋਸਤੋ, ਬਹੁਤ ਕੁਛ ਆ, ਇਹ ਸਭ ਕੁਛ ਹੌਲੀ ਹੌਲੀ ਸੈੱਟ ਹੋ ਜਾਣਾ ਆ। ਆਮ ਆਦਮੀ ਪਾਰਟੀ ਦਾ ਇਨਕਲਾਬ ਇੱਕ ਵਾਰ ਆ ਗਿਆ ਤਾਂ ਇਹਨਾਂ ਦੇ ਜਿਹੜੇ ਰਾਜ ਵਾ, ਇਹ ਕਹਿੰਦੇ ਆ ਵੀ ਅਸੀਂ ਰਾਜ ਇਹ ਪੱਕੇ ਲਿਖਾ ਲਏ ਵਾ ਰੱਬ ਤੋਂ, ਉਹ ਰਾਜ ਇਹਨਾਂ ਦੇ ਆਮ ਲੋਕਾਂ ਨੇ ਹੁਣ ਵਾਪਸ ਲੈਣੇ ਆ। ਦੋਸਤੋ, ਜੁੱਤੀਆਂ ਸਿਰਫ ਪੈਰਾਂ 'ਚੋਂ ਖੋਲ੍ਹ ਕੇ ਨਹੀਂ ਮਾਰੀਆਂ ਜਾਂਦੀਆਂ, ਆਹ ਵੀ ਜੁੱਤੀਆਂ ਆਈਆਂ ਇਸ ਵਿਧਾਨ ਸਭਾ ਹਲਕਾ ਚੱਬੇਵਾਲ ਦੇ ਐਮ ਐਲ ਏ ਦੇ ਸਿਰ 'ਚ।
ਤੁਸੀਂ ਦੇਖ ਸਕਦੇ ਆ ਲੋਕ ਕਿੰਨੇ ਅੱਕੇ ਪਏ ਆ ਇਹਨਾਂ ਤੋਂ। ਇੰਨੀ ਧੁੱਪ ਦੇ ਵਿੱਚ, ਇੰਨੇ ਬਿਜ਼ੀ ਸ਼ਡਿਊਲ ਦੇ ਵਿੱਚ ਸਾਰੇ ਵਲੰਟੀਅਰ ਆਪਣੀਆਂ ਆਪਣੀਆਂ ਗੱਡੀਆਂ ਦੇ ਵਿੱਚ, ਆਪਣੇ ਆਪਣੇ ਮੋਟਰਸਾਈਕਲਾਂ ਤੇ, ਆਪਣੇ ਆਪਣੇ ਟਰੈਕਟਰਾਂ ਤੇ ਇਸ ਰੋਡ ਸ਼ੋਅ ਦਾ ਹਿੱਸਾ ਬਣੇ ਆ। ਦੋਸਤੋ, ਆਇਆ ਸਾਡੇ ਰੋਡ ਸ਼ੋਅ ਦੀ ਆਖਰੀ ਮਿਊਜ਼ਿਕ ਵਾਲੀ ਗੱਡੀ। ਸੋ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰਾ ਪੰਜਾਬ ਇਸ ਕ੍ਰਾਂਤੀ ਨੂੰ ਦੇਖ ਸਕੇ। ਬਹੁਤ ਬਹੁਤ ਧੰਨਵਾਦ ਸਾਥੀਓ।